ਦੇਖੋ ਜੋ ਹਾਲਾਤ ਪੰਜਾਬ ਦੇ ਬਣ ਚੁੱਕੇ ਆ ਮੈਂ ਕੱਲ ਹੀ ਸ਼੍ਰੀ ਅਮਰਸਰ ਸਾਹਿਬ ਤੋਂ ਆਇਆ ਤੇ ਪਿੱਛੋਂ ਹੀ ਰਾਤ ਨੂੰ ਜਿਹੜਾ ਉਹ ਐਡਾ ਵੱਡਾ ਬਲਾਸਟ ਵਾਲੀ ਇੱਕ ਬਲਾਸਟਿੰਗ ਲਗਾਤਾਰ ਬੰਬ ਬਲਾਸਟ ਚਾਹੇ ਉਹ ਪੁਲਿਸ ਸਟੇਸ਼ਨਸ ਤੇ ਹੋਣ ਚਾਹੇ ਉਹ ਪਿੰਡਾਂ ਦੇ ਵਿੱਚ ਹੋਣ ਚਾਹੇ ਉਹ ਕਿਡਨਾਪਿੰਗ ਹੋਣ ਬੱਚਿਆਂ ਦੀ ਕਿਡਨਾਪਿੰਗ ਹੋਣ ਲੱਗ ਗਈ ਹੁਣ ਤਾਂ ਪਰ ਆ ਧਾਰਮਿਕ ਸਥਾਨਾਂ ਤੇ ਤੇ ਉਦੋਂ ਮਾਂ ਚੀਫ ਮਿਨਿਸਟਰ ਸਾਹਿਬ ਦਾ ਬਿਆਨ ਕੀ ਆਉਂਦਾ ਵੀ ਇਹ ਕੋਈ ਗੱਲ ਨਹੀਂ ਜੀ ਬਿਲਕੁਲ ਨਾਰਮਲ ਚੀਜ਼ਾਂ ਆ ਜੀ ਢੰਡਾ ਸਾਹਿਬ ਇਹ ਚੀਜ਼ਾਂ ਨਾਰਮਲ ਨੇ ਤਾਂ ਫਿਰ ਤੁਸੀਂ ਅਬਨਾਰਮਲ ਕਿਨੂੰ ਕਹੋਗੇ ਦੱਸੋ ਤਾਂ ਸਹੀ ਨਾ ਜਦੋਂ ਹਾਲਾਤ ਜਿਹੜੇ ਨੇ ਉਹ بلوچستان ਜਾਂ ਪਾਕਿਸਤਾਨ ਵਰਗੇ ਬਣ ਜਾਣਗੇ ਉਹਨੂੰ ਤੁਸੀਂ ਕਹੋਗੇ ਵੀ ਹੁਣ ਲੋੜ ਆ ਕੰਮ ਕਰਨ ਦੀ ਬਿਲਕੁਲ ਤੁਹਾਡਾ ਬਿਆਨ ਆਏ ਇੱਕ ਤਾਂ ਐਡਾ بڑا ਹਾਦਸਾ ਹੋਣਾ ਵੀ ਅੱਗੇ ਕਿਤੇ ਗੋਲੀ ਚਲਾਉਣ ਦੀ ਗੱਲ ਹੁੰਦੀ ਸੀ ਹੁਣ ਆਉਂਦੀ ਆ ਗਰਨੇਡ ਸਿੱਟਨਾ ਗਰਨੇਡ ਤਾਂ ਕਦੇ ਟਰੋਰਿਜ਼ਮ ਮਿਲੇ ਵੀ ਨਹੀਂ ਆ ਵਰਤੇ ਗਏ ਸੀ ਇਹ ਤਾਂ ਜਿੱਥੇ ਲੜਾਈਆਂ ਹੁੰਦੀਆਂ ਫੌਜਾਂ ਦੀਆਂ ਉੱਥੇ ਵਰਤੇ ਜਾਂਦੇ ਆ ਪਰ ਅੱਜ ਉਹਦੇ ਗ੍ਰੇਨੇਡ ਸੁੱਟ ਕੇ ਜਿੱਥੇ ਮਰਜ਼ੀ ਚਲੇ ਜਾਂਦੇ ਗੱਲ ਰਹਿ ਕੀ ਗਈ ਇਸ ਕਰਕੇ ਮੇਰੀ ਗੱਲ ਇੱਕ ਜਿਹੜੀ ਪੁਲਿਸ ਦੇ ਵਿੱਚ ਮੈਂ ਇੱਕ ਤੁਹਾਨੂੰ ਇਹ ਗੱਲ ਕਹਿਣੀ ਚਾਹਨਾ ਵੀ ਜਿਹੜੀ ਗਰੁੱਪੀਜ਼ਮ ਆ ਪੁਲਿਸ ਦੇ ਵਿੱਚ ਉਹਦੇ ਉੱਤੇ ਤੁਸੀਂ ਧਿਆਨ ਦਿਓ ਕਿ ਇੱਕ ਪਾਸੇ ਤੁਹਾਡਾ ਗਰੁੱਪਾ ਜਿਹੜੇ ਤੁਸੀਂ ਐਸਐਸਪੀ ਡੀਆਈਜੀ ਡੀਜੀਪੀ ਲਾਉਨੇ ਹੋ ਇੱਕ ਪਾਸੇ ਦਿੱਲੀ ਵਾਲਿਆਂ ਦਾ ਗਰੁੱਪਾ ਜਿਹੜਾ ਉਹ ਸਿੱਧੇ ਆਰਡਰ ਕਰਕੇ ਆਪਣੇ ਐਸਐਸਪੀ ਡੀਆਈਜੀ ਜਾਂ ਹੋਰ ਅਫਸਰ ਡੀਜੀਪੀ ਤੱਕ ਲਾਉਂਦੇ ਆ ਇਹ ਜਿਹੜੀ ਪੰਜਾਬ ਪੁਲਿਸ ਤੁਸੀਂ ਦਿੱਲੀ ਦੇ ਲੀਡਰ ਜਿਨ੍ਹਾਂ ਨੇ ਆ ਕੇ ਜੰਗ ਛੇੜੀ ਹੋਈ ਆ ਤੁਹਾਡੇ ਆਪਣਾ ਗਰੁੱਪਾ ਜਿਹੜਾ ਉਹ ਅਲੱਗ ਬਣਿਆ ਹੋਇਆ ਏ ਪੁਲਿਸ ਦਾ ਦੂਜੇ ਪਾਸੇ ਅਲੱਗ ਬਣਿਆ ਹੋਇਆ ਜਦੋਂ ਉਹ ਸਾਰਾ ਦਿਨ ਇਸ ਕੰਮ 'ਚ ਲੱਗੇ ਰਹਿਣਗੇ ਕਦ ਪਲੀਆ ਧਿਆਨ ਦੇਣਗੇ ਪੰਜਾਬ ਇੱਕ ਬਹੁਤ ਸੈਂਸਿਟਿਵ ਸਟੇਟ ਆ ਮਸਾਂ ਸਾਡੇ ਵਰਗੇ 25000 ਲੋਕਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਖੂਨ ਡੋਲ੍ਹਿਆ ਏ ਤਾਂ ਇਹ ਪੰਜਾਬ ਦੀ ਅਮਨ ਸ਼ਾਂਤੀ ਲਿਆਂਦੀ ਆ ਸੀਐਮ ਸਾਹਿਬ ਤੁਸੀਂ ਇਹਨੂੰ ਕਹਿ ਰਹੇ ਹੋ ਗੱਲ ਹੀ ਕੁਛ ਨਹੀਂ ਦੀ ਮੈਨੂੰ ਇੱਕ ਗੱਲ ਹੋਰ ਜਵਾਬ ਦੇ ਦਿਓ ਚੀਫ ਮਿਨਿਸਟਰ ਸਾਹਿਬ ਤੁਸੀਂ ਕੈਬਨਿਟ ਮੀਟਿੰਗ ਛੱਡੋ ਤੁਸੀਂ ਉਹ ਤਾਂ ਤੁਸੀਂ ਆਪਣੇ ਘਰ 'ਚ ਹੀ ਕਦੇ ਤੁਸੀਂ ਸੈਕਰੀਟ ਕਿੱਦਣ ਗਏ ਹੋ ਕਿਦਣ ਤੁਸੀਂ ਸੈਕਰੀਟ ਜਾ ਕੇ ਕੋਈ ਮੀਟਿੰਗ ਕੀਤੀ ਹੋਵੇ ਚੀਫ ਮਿਨਿਸਟਰੋਂ ਤੁਸੀਂ ਘਰੋਂ ਉੱਠਦੇ ਹੋ ਨਾਲ ਦੇ ਕਮਰੇ 'ਚ ਮੀਟਿੰਗ ਸੱਦ ਲੈਨੇ ਹੋ ਨਾਲ ਦੇ ਕਮਰੇ 'ਚ ਵੜ ਕੇ ਫੇਰ ਆਪਣੇ ਬੈੱਡਰੂਮ 'ਚ ਵੜ ਜਾਂਦੇ ਹੋ ਉਹ ਕਦੇ ਵੀ ਮਾਹੌਲ ਨਹੀਂ ਬਣਦਾ ਜਦੋਂ ਘਰੋਂ ਤੁਸੀਂ ਸਾਰੇ ਅਫਸਰ ਜਸਾਰਾ ਕੰਮ ਚਲਾਓਗੇ ਨਹੀਂ ਚੱਲਣਾ ਸੈਕਰੀਟ ਬਣਿਆ ਕਦੇ ਲਈ ਹੁੰਦਾ ਉਹ ਤਾਲੇ ਆ ਜਿਹੜੇ ਸੈਕਟਰੀਏਟ ਦੇ ਮਿਲ ਲੱਗਾ ਉਹਨਾਂ ਨੂੰ ਵੀ ਜੰਗਾਲ ਲੱਗ ਗਿਆ ਤੁਸੀਂ ਕਦੇ ਵੀ ਸੈਕਟਰੀਏਟ ਆਪਣੇ ਦਫਤਰ ਜਾ ਕੇ ਕੋਈ ਮੀਟਿੰਗਾਂ ਨਹੀਂ ਕੀਤੀਆਂ ਰੱਬ ਦੇ ਵਾਸਤੇ ਅਰ ਜਿਹੜੇ ਬੱਚੇ ਛੋਟੇ ਛੋਟੇ ਮਾਰੇ ਜਾ ਰਹੇ ਆ ਕਿਡਨਾਪ ਹੋ ਰਹੇ ਆ ਤੁਹਾਨੂੰ ਦਰਦ ਨਹੀਂ ਆਉਂਦਾ ਤੁਸੀਂ ਕਹਿੰਦੇ ਹਾਲਾਤ ਠੀਕ ਨੇ ਬਹੁਤ ਨਿੰਦਣਯੋਗ ਆ ਉਹ ਵੀ ਗੁਰੂ ਦੀ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਜੇ ਇੱਥੇ ਵਾਰਦਾਤ ਹੁੰਦੀ ਆ ਇਕੱਲੇ ਦੇਸ਼ 'ਚ ਨਹੀਂ ਦੁਨੀਆ ਦੇ ਵਿੱਚ ਦਾ ਮੈਸੇਜ ਜਾਂਦਾ ਵੀ ਅੱਜ ਸਾਡਾ ਪੰਜਾਬ 'ਚ ਹਾਲਾਤ ਕੀ ਆ ਡਿਸਟਰਬ ਆ ਪੰਜਾਬ ਤੇ ਤੁਸੀਂ ਤੁਹਾਡੇ ਕੋਈ ਅਸਰੀ ਨਹੀਂ ਤੁਸੀਂ ਕਹਿੰਦੇ ਹੋ ਕੁਝ ਵੀ ਨਹੀਂ ਹੋਇਆ ਤੇ ਇਸ ਕਰਕੇ ਪਹਿਲਾਂ ਤੁਹਾਡੀ ਗਰੁੱਪイズਮ ਜਿਹੜੀ ਆ ਧੜੇਬੰਦੀ ਆ ਪਲੀਜ਼ ਜੀ ਦਿੱਲੀ ਅਣਿਆਂ ਦੀ ਤੇ ਤੁਹਾਡੀ ਉਹ ਬਹੁਤ ਨੁਕਸਾਨ ਦੇ ਰਹੀ ਆ ਦੂਜੀ ਗੱਲ ਤੁਸੀਂ ਸੈਕਟਰੀਏਟ ਜਾਂਦੇ ਨਹੀਂ ਕਦੇ ਘਰ ਚੋਂ ਬਾਹਰ ਨਿਕਲਦੇ ਨਹੀਂਗੇ ਉਹ ਦੂਜੀ ਗੱਲ ਤੀਜੀ ਗੱਲ ਜਦੋਂ ਤੁਸੀਂ ਐਨਕਾ ਲਾ ਕੇ ਕਹਿੰਦੇ ਹੋ ਵੀ ਹੈ ਹੀ ਕੁਝ ਨਹੀਂਗਾ ਤੀਜੀ ਗੱਲ ਇਹ ਸਭ ਤੋਂ ਮੰਦਭਾਗੀ ਆ ਉੱਠੋ ਉੱਠੋ ਤੁਹਾਨੂੰ ਲੋਕਾਂ ਨੇ ਇਹ ਮੌਕਾ ਦਿੱਤਾ ਮੈਂ ਜ਼ਰੂਰ ਹੋਮਨਿਸਟਰ ਸਾਹਿਬ ਨੂੰ ਜਾਂ ਹੋਮਨਿਸਟਰੀ ਨੂੰ ਮੈਂ ਕਹਿਣਾ ਚਾਹੁੰਦਾ ਕਚਾਉਂਗਾ ਗੱਲ ਉਹਨਾਂ ਨਾਲ ਕਰੂੰਗਾ ਵੀ ਜਰੂਰ ચીਫ ਮਿਨਿਸਟਰ ਨੂੰ ਸੱਦ ਕੇ ਉੱਥੇ ਦੇ ਡੀਜੀਪੀ ਨੂੰ ਸੱਦ ਕੇ ਹੋਮ ਸੈਕਟਰੀ ਸਾਹਿਬ ਨੂੰ ਕਹੂੰਗਾ ਇਹਨਾਂ ਨੂੰ ਜਗਾਓ اٹھਾਓ ਥੋੜਾ ਥੋੜਾ ਇਹ ਨੁਕਸਾਨ ਕਰ ਦੇਣਗੇ ਨਹੀਂ ਪੰਜਾਬ ਦਾ